ਮਾਲੀ ਗਉੜਾ ਮਹੱਲਾ ਪੰਜਵਾ। ਇਹੀ ਹਮਾਰੈ ਸਫਲ ਕਾਜ।
ਹਜ਼ੂਰ ਫਰਮਾਉਂਦੇ ਹਨ, ਹੇ ਪਰਮੇਸ਼ਰ, ਸਾਡੇ ਤੇ ਇਹੋ ਹੀ ਆਪ ਦਾ ਨਾਮ ਹੀ ਮਹਾਰਾਜ ਜੀ ਸਾਰੇ ਕੰਮਾਂ ਨੂੰ ਸਫਲੇ ਕਰਨ ਵਾਲਾ ਹੈ। ਗਿਆਨ ਨੂੰ, ਧਿਆਨ ਨੂੰ, ਅੰਮ੍ਰਿਤਸਰ ਸਾਹਿਬ ਦਾ ਰਚਨਾ, ਸ੍ਰੀ ਹਰਿਮੰਦਰ ਸਾਹਿਬ ਦਾ ਰਚਨਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਰਚਨਾ ਦੁਨੀਆ ਦੇ ਉਧਾਰ ਵਾਸਤੇ, ਇਹੋ ਹੀ ਆਪ ਦਾ ਨਾਮ ਹੀ ਮਹਾਰਾਜ ਸਾਡੇ ਸਾਰੇ ਕਾਰਜ ਸਫਲੇ ਕਰਨ ਵਾਲਾ ਹੈ।
ਆਪਣੇ ਦਾਸ ਕਉ ਲੇਹੁ ਨਿਵਾਜ।
ਹੇ ਗਰੀਬ ਨਵਾਜ, ਆਪਦੇ ਸੇਵਕਾਂ ਨੂੰ ਕਿਰਪਾ ਕਰਕੇ ਨਵਾਜ ਪਾਲਣਾ ਕਰੋ, ਸਾਨੂੰ ਨਾਮ ਦੀ ਖੁਰਾਕ ਖਵਾ ਕੇ ਅਤੇ ਸਾਨੂੰ ਵਡਿਆਉਣਾ ਕਰੋ ਅੰਮ੍ਰਿਤ ਨਾਮ ਦੀ ਦਾਤ ਦੇ ਕੇ।
ਰਹਾਉ। ਚਰਨ ਸੰਤ ਹੈ ਮਾਥ ਮੋਰ।
ਹੇ ਗਰੀਬ ਨਵਾਜ ਅੰਤਰਯਾਮੀ, ਆਪਦੇ ਸੰਤ ਭਗਤ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਾਡਾ ਆਪਦੇ ਸੰਤਾਂ ਦੇ ਚਰਨਾਂ ਤੇ ਭਾਈ ਬੁੱਢਾ ਸਾਹਿਬ ਆਦਿਕ ਜਿਵੇਂ ਮਹਾਂਪੁਰਖ ਹੋਏ ਹੈ, ਸਾਡਾ ਮੱਥਾ ਉਹਨਾਂ ਪਿਆਰਿਆਂ ਦੇ ਚਰਨਾਂ ਤੇ ਟਿਕਿਆ ਰਹੇ।
ਨੈਣ ਦਰਸ ਪੇਖੋਂ ਨਿਸਭੋਰ।
ਹਜ਼ੂਰ ਰਾਤ ਨੂੰ ਵੀ ਅਤੇ ਸਵੇਰੇ ਵੀ ਅਤੇ ਨਿਸ ਰਾਤ ਨੂੰ ਵੀ, ਭੋਰ ਸਵੇਰੇ ਵੀ ਅਤੇ ਨਿਸ ਦੇ ਆਉਣ ਵੇਲੇ ਸ਼ਾਮ ਦੇ ਵਕਤ ਵੀ, ਭੋਰ ਸਵੇਰੇ ਦਿਨ ਚੜ੍ਹਦੇ ਨਾਲ ਵੀ, ਰਾਤ ਵੀ, ਦਿਨੇ ਵੀ ਅਤੇ ਸ਼ਾਮ ਤੇ ਸਵੇਰੇ ਵੀ ਉਹਨਾਂ ਪਿਆਰਿਆਂ ਦੇ ਦਰਸ਼ਨਾਂ ਨੂੰ ਵੇਖਣਾ ਕਰੀਏ। ਐਸੀ ਕਿਰਪਾ ਕਰੋ ਸਾਡੇ ਤੇ ਸੱਚੇ ਪਾਤਸ਼ਾਹ, ਹਰ ਵਕਤ ਤੇਰੇ ਪਿਆਰਿਆਂ ਦੇ ਦਰਸ਼ਨ ਕਰਦੇ ਰਹੀਏ। ਇਹ ਬਖਸ਼ਿਸ਼ ਕਰੋ, ਆਪ ਦਾਤ ਦਿਓ ਸੱਚੇ ਪਾਤਸ਼ਾਹ। ਨੈਣ ਦਰਸ ਪੇਖੋ ਨਿਸ ਭੋਰ, ਅੱਖਾਂ ਨਾਲ ਮਨ ਬੁੱਧ ਰੂਪੀ ਨੇਤਰਾਂ ਨਾਲ, ਵਰਾਗ ਵੇਖ ਰੂਪੀ ਨੇਤਰਾਂ ਨਾਲ ਦਰਸ਼ਨ ਵੇਖੀਏ, ਜਿਸ ਕਰਕੇ ਵਿਦਿਆ ਰੂਪੀ ਰਾਤ ਦੀ ਨਿਵਰਤੀ ਹੋ ਜਾਵੇ, ਬ੍ਰਹਮ ਗਿਆਨ ਰੂਪੀ ਭੋਰ ਸਵੇਰ ਦਾ ਵਕਤ ਦਿਨ ਚੜ੍ਹ ਜਾਵੇ।
ਹਸਤ ਹਮਰੇ ਸੰਤ ਟਹਿਲ।
ਹੇ ਮਹਾਰਾਜ, ਜਿਨ੍ਹਾਂ ਨੂੰ ਸਾਸ ਗਰਾਸ ਆ ਭੁੱਲਦੇ ਨਹੀਂ ਪਿਆਰਿਆਂ ਸੰਤਾਂ ਨੂੰ, ਸਾਡੇ ਹੱਥ ਜਿਹੜੇ ਆ ਮਹਾਰਾਜ ਇਹ ਸਫਲੇ ਤਾਂ ਹੋਣਗੇ ਉਹਨਾਂ ਪਿਆਰਿਆਂ ਦੀ ਟਹਿਲ ਕਰਦੇ ਰਹੀਏ, ਅਸੀਂ ਹੱਥਾਂ ਨੂੰ ਸਫਲੇ ਕਰੀਏ। ਪਿਆਰਿਆਂ ਦੀ ਸੰਤ ਬਿਸ਼ਨ ਸਿੰਘ ਜੀ ਮਹਾਂਪੁਰਖ ਮਰਾਲੇ ਵਾਲੇ ਕਹਿੰਦੇ ਹੁੰਦੇ, ਭਈ ਮਨ ਤਾਂ ਨਿਰਮਲ ਹੋ ਜਾਂਦਾ ਨਾਮ ਨਾਲ, ਸਰੀਰ ਤਾਂ ਨਿਰਮਲ ਹੁੰਦਾ ਹੈ ਜੇ ਸਾਧ ਸੰਗਤ ਦੀ ਟਹਿਲ ਕੀਤੀ ਜਾਵੇ ਹੱਥਾਂ ਨਾਲ। ਇਹ ਸਰੀਰ ਚੰਮ ਕਿਸੇ ਕੰਮ ਨਹੀਂ ਆਉਣਾ ਹੈ। ਸੋ ਜੇ ਟਹਿਲ ਜਿੰਨੀ ਹੋ ਜਾਵੇਗੀ ਓਨੀ ਚੰਗੀ। ਜਿਵੇਂ ਮਹਾਂਪੁਰਖ Sant_Kartar_Singh ਜੀ ਇਹ ਗੁਰੂ ਨਾਨਕ ਨਿਰੰਕਾਰ ਦੇ ਦਰਬਾਰ ਦੀ ਟਹਿਲ ਕਰਾ ਰਹੇ ਹਨ, ਇਸ ਪ੍ਰਕਾਰ ਹੱਥ ਸਫਲੇ ਹੁੰਦੇ ਹੈ ਇਹ ਸੰਤ ਗੁਰੂ ਨਾਨਕ ਦੇ ਘਰ ਦੀ ਟਹਿਲ ਕਰਨੇ ਕਰਕੇ।
ਪ੍ਰਾਨ ਮਨ ਧਨ ਸੰਤ ਬਹਿਲ।
ਹੇ ਮਹਾਰਾਜ, ਸਾਡੇ ਪ੍ਰਾਣ ਵੀ, ਸਾਡਾ ਮਨ ਵੀ, ਸਾਡਾ ਧਨ ਵੀ ਇਹ ਸੰਤਾਂ ਦਾ ਹੀ ਹੈ ਬਹਿਲ ਨਾ ਬਹੌਲਤਾ ਕਰਕੇ। ਇਹ ਸਭ ਕੁਝ ਸੰਤਾਂ ਭਗਤਾਂ ਨੂੰ ਅਸੀਂ ਦੇਣਾ ਕੀਤਾ। ਧਨ ਵੀ ਸਾਡਾ ਸਾਧ ਸੰਗਤ ਵਿੱਚ ਬਹੌਲਤਾ ਕਰਕੇ ਸੱਚੇ ਪਾਤਸ਼ਾਹ ਜੀ ਕੰਮ ਆਵੇ। ਧਨ ਵੀ ਸਾਡਾ ਮਹਾਰਾਜ ਸੰਤ ਸਾਧ ਸੰਗਤ ਦੀ ਟਹਿਲ ਵਿੱਚ ਬਹੌਲਤਾ ਕਰਕੇ ਕੰਮ ਆਵੇ। ਮਨ ਵੀ ਸਾਡਾ ਸਾਧ ਸੰਗਤ ਦੇ ਨਿਸ਼ਚੇ 'ਚ ਟਿਕਿਆ ਰਹੇ। ਪ੍ਰਾਣਾਂ ਨਾਲ ਵੀ ਸਾਧ ਸੰਗਤ ਦੀ ਸੇਵਾ ਟਹਿਲ Simran ਭਜਨ 'ਚ ਲੱਗੇ ਰਹੀਏ। ਇਉਂ ਬਹੌਲਤਾ ਕਰਕੇ ਮਹਾਰਾਜ ਸੰਤਾਂ ਮਹਾਤਮਾ 'ਚ ਸਾਡਾ ਮਨ ਤੇ ਧਨ ਤੇ ਪ੍ਰਾਣ ਆਦਿਕ ਲੱਗਣ। ਬਹਿਲ ਨਾਮ ਗੱਡੀ ਦਾ ਹੁੰਦਾ ਹੈ। ਸੰਤ ਮਹਾਤਮਾ ਜਿਹੜੇ ਹਨ, ਜਿਵੇਂ ਭਾਈ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਬਾਬੇ ਸ੍ਰੀ ਚੰਦ ਦੀ ਸੇਵਾ ਕਰਨ ਵਾਸਤੇ ਭਾਈ ਗੋਦੜੀਆ ਜੀ ਜਿਸ ਪ੍ਰਕਾਰ ਬਾਬੇ ਸ੍ਰੀ ਚੰਦ ਨੂੰ ਮੋਢਿਆਂ ਤੇ ਚੱਕਿਆ ਕਰਦੇ, ਇਸ ਪ੍ਰਕਾਰ ਗੱਡੀ ਦੀ ਨਿਆਈ ਸਾਡੇ ਪ੍ਰਾਣ ਤੇ ਤਨ ਤੇ ਮਨ ਬਣੇ। ਸੰਤਾਂ ਮਹਾਤਮਾ ਦੀ ਬਹਿਲ ਗੱਡੀ ਦੀ ਨਿਆਈ, ਅਸੀਂ ਸੇਵਾ ਕਰਨ ਵਾਲੇ ਚੱਕ ਕੇ ਉਹਨਾਂ ਦੀ ਟਹਿਲ ਕਰਨ ਵਾਲੇ ਬਣੀਏ, ਐਸੀ ਕਿਰਪਾ ਕਰੋ। ਇਸ ਪ੍ਰਕਾਰ ਬਹਿਲ ਗੱਡੀ ਦੀ ਨਿਆਈ ਸਾਡੀ ਜਿਹੜੀ ਬਿਰਤੀ ਹੈ, ਇਹ ਜਿਹੜਾ ਸਰੀਰ ਹੈ ਗੱਡੀ ਦੀ ਨਿਆਈ ਹੈ। ਇੰਦਰੇ ਜਿਹੜੇ ਹਨ ਇਹ ਸਾਡੇ ਘੋੜਿਆਂ ਦੀ ਨਿਆਈ ਹਨ। ਇਸ ਪ੍ਰਕਾਰ ਬੈਲ ਗੱਡੀ ਦੀ ਨਿਆਈ ਸਾਡੇ ਪ੍ਰਾਣ ਵੀ, ਮਨ ਵੀ, ਤਨ ਵੀ, ਧਨ ਵੀ ਸੰਤਾਂ ਦੀ ਸੰਗਤ 'ਚ ਲੱਗੇ, ਬਹੌਲਤਾ ਕਰਕੇ ਲੱਗੇ।
ਸੰਤ ਸੰਗ ਮੇਰੇ ਮਨ ਕੀ ਪ੍ਰੀਤ।
ਅਤੇ ਸੰਤਾਂ ਦੀ ਸੰਗਤ ਵਿੱਚ ਸਾਡੇ ਮਨ ਦੀ ਪ੍ਰੀਤੀ ਲੱਗੀ ਰਹੇ ਹਰ ਵਕਤ, ਐਸੀ ਕਿਰਪਾ ਕਰੋ ਜੀ।
ਸੰਤ ਗੁਣ ਬਸਹਿ ਮੇਰੇ ਚੀਤ।
ਜਿਹੜੇ ਸੰਤ ਭਗਤ ਹੈ ਉਹਨਾਂ 'ਚ ਸਾਸਗਰਾ ਜਪਣ ਦਾ ਗੁਣ ਹੈ। ਸੰਤ ਕਰੇ ਨਾ ਬੈਰ ਕਹੂੰ ਸੰਗ, ਸਭ ਕੋ ਹਿਤ ਵਰਤੈ ਅਤ ਹੀ। ਕਿਸੇ ਨਾਲ ਵੈਰ ਨਹੀਂ ਕਰਦੇ, ਸਾਰਿਆਂ ਨਾਲ ਪਿਆਰ ਨਾਲ ਹਿੱਤ ਨਾਲ ਵਰਤਦੇ ਹੈ। ਇਸ ਪ੍ਰਕਾਰ ਦਾ ਸਾਡਾ ਜੀਵਨ ਹੋਵੇ।
ਸੰਤ ਗੁਣ ਬਸਹਿ ਮੇਰੇ ਚੀਤ।
ਸੰਤਾਂ ਦੇ ਗੁਣ ਜਿਹੜੇ ਹੈ, ਸਾਰਿਆਂ ਤੇ ਤਰਸ ਕਰਨਾ, ਸਭ ਦੀ ਰੱਖਿਆ ਕਰਨੀ, ਸਭ ਦੇ ਨਾਲ ਪਿਆਰ ਕਰਨਾ। ਇੱਕ ਮਹਾਂਪੁਰਖ ਸਨ, ਉਹ ਇੱਕ ਸਾਧ ਸੰਗਤ ਜੀ ਬਿੱਛੂ ਸੀ, ਉਹ ਨਦੀ ਵਿੱਚ ਬੇਹੋਸ਼ ਹੋਇਆ, ਪਾਣੀ 'ਚ ਰੁੜਿਆ ਜਾ ਰਿਹਾ ਸੀ। ਉਹ ਸੰਤ ਮਹਾਤਮਾ ਉਹਨੂੰ ਚੱਕ ਕੇ ਜਦੋਂ ਬਾਹਰ ਕੱਢਣ, ਉਹ ਬਿੱਛੂ ਡੰਗ ਮਾਰੇ ਸੰਤਾਂ ਦੇ। ਸੰਤਾਂ ਦਾ ਹੱਥ ਹਿੱਲ ਜਾਵੇ ਤੇ ਫੇਰ ਡੰਗ ਮਾਰੇ। ਕਿਸੇ ਪ੍ਰੇਮੀ ਨੇ ਕਿਹਾ, ਮਹਾਰਾਜ ਤੁਸੀਂ ਕਿਉਂ ਕਰਦੇ, ਤੁਹਾਡੇ ਡੰਗ ਮਾਰਦਾ ਤੇ ਤੁਸੀਂ ਕਿਉਂ ਨਹੀਂ ਇਹ ਪਾਸੇ ਆ ਜਾਂਦੇ? ਕਹਿੰਦੇ ਭਾਈ ਆਪ ਦਾ ਸੁਭਾਅ ਨਹੀਂ ਜਦੋਂ ਇਹ ਛੱਡਦਾ, ਅਸੀਂ ਆਪ ਦਾ ਪਰਉਪਕਾਰ ਵਾਲਾ ਗੁਣ ਸੁਭਾਅ ਕਿਉਂ ਛੱਡੀਏ? ਅਸੀਂ ਵੀ ਆਪਣਾ ਸੁਭਾਅ ਪੂਰਾ ਵਰਤਣਾ, ਪਰਉਪਕਾਰ ਕਰਨ ਦਾ ਸੁਭਾਅ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਪਾਇਆ ਹੋਇਆ। ਇਸ ਪ੍ਰਕਾਰ
ਸੰਤ ਗੁਣ ਬਸਹਿ ਮੇਰੇ ਚੀਤ।
ਸੰਤਾਂ ਭਗਤਾਂ ਵਾਲੇ ਗੁਣ ਸਾਡੇ ਚਿੱਤ 'ਚ ਵਸ ਜਾਣ, ਐਸੀ ਕਿਰਪਾ ਕਰੋ ਮਹਾਰਾਜ ਪਰਉਪਕਾਰ ਵਾਲੇ।
ਸੰਤ ਆਗਿਆ ਮਨਹਿ ਮੀਠ,
ਸੰਤ ਗੁਰੂ ਰਾਮਦਾਸ ਸਾਹਿਬ ਦੀ ਜੋ ਆਗਿਆ ਹੈ, ਅੰਮ੍ਰਿਤਸਰ ਸਾਹਿਬ ਦਾ ਸੰਪੂਰਨ ਕਰਨ ਦੀ ਆਗਿਆ ਸੀ, ਸਾਹਿਬ ਸ੍ਰੀ ਹਰਿਮੰਦਰ ਸਾਹਿਬ ਰਚਣ ਦੀ ਆਗਿਆ ਸੀ। ਇਸ ਪ੍ਰਕਾਰ ਸੰਤ ਗੁਰੂ ਰਾਮਦਾਸ ਸਾਹਿਬ ਦੀ ਜਿਹੜੀ ਆਗਿਆ ਹੈ, ਇਹ ਸਾਡੇ ਮਨ 'ਚ ਮਿੱਠੀ ਲੱਗੇ, ਪਿਆਰੀ ਲੱਗੇ।
ਮਨਹਿ ਮੀਠ।
ਸੰਤਾਂ ਭਗਤਾਂ ਦੀ ਜੋ ਆਗਿਆ ਹੈ Simran ਭਜਨ ਭਗਤੀ ਦੀ, ਇਹ ਸਾਡੇ ਮਨ 'ਚ ਪਿਆਰੀ ਲੱਗੇ।
ਮੇਰਾ ਕਮਲ ਬਿਗਸੈ ਸੰਤ ਡੀਠ।
ਸੰਤ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖਾਂ ਦੇ ਦਰਸ਼ਨ ਵੇਖ ਕੇ ਗੁਰੂ ਸਾਹਿਬ ਕਹਿੰਦੇ ਐ, ਸਾਡਾ ਹਿਰਦਾ ਕਮਲ ਖਿੜਿਆ ਆਉਂਦਾ। ਜਦੋਂ ਲਾਹੌਰ ਵਿੱਚੋਂ ਗੁਰੂ ਸਾਹਿਬ ਨੂੰ ਲੈਣ ਵਾਸਤੇ ਭਾਈ ਬੁੱਢਾ ਸਾਹਿਬ ਨੂੰ ਸਤਿਗੁਰੂ ਰਾਮਦਾਸ ਜੀ ਨੇ ਭੇਜਿਆ ਸੀ, ਉਦੋਂ ਖੜਾਅ ਵਿੱਚ ਆ ਕੇ ਸੰਗਤਾਂ ਨੂੰ ਧੀਰਜ ਦੇ ਕੇ ਲਾਹੌਰ ਦੀਆਂ ਨੂੰ ਆਪ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਸਨ। ਇਉਂ ਮੇਰਾ ਕਮਲ ਵਿਗਸੈ, ਸਾਡਾ ਹਿਰਦਾ ਕੌਲ ਖਿੜਿਆ ਹੁੰਦਾ। ਸੰਤ ਪਰਮੇਸ਼ਰ ਜੋ ਹੈ ਉਸ ਦੇ ਦਰਸ਼ਨ ਦੇਖ ਕਰਕੇ, ਗੁਰੂ ਦੇ ਦਰਸ਼ਨ ਕਰਕੇ, ਸੰਤਾਂ ਭਗਤਾਂ ਦੇ ਦਰਸ਼ਨ ਦੇਖ ਕੇ
ਸੰਤ ਸੰਗ ਮੇਰਾ ਹੋਏ ਨਿਵਾਸ।
ਐਸੀ ਕਿਰਪਾ ਕਰੋ ਮਹਾਰਾਜ, ਆਪਦੇ ਸੰਤ ਭਗਤ ਜਿਹੜੇ ਹਨ ਉਹਨਾਂ ਦੀ ਸੰਗਤ 'ਚ ਹੀ ਸਾਡਾ ਨਿਵਾਸ ਹੋਵੇ, ਟਿਕਾਅ ਹੋਵੇ। ਸਤਸੰਗਤ ਵਿੱਚ ਮਿਲਣੇ ਕਰਕੇ ਵਾਸ਼ਨਾ ਤੋਂ ਰਹਿਤ ਸੱਚੇ ਪਾਤਸ਼ਾਹ ਮੇਰਾ ਚਿੱਤ ਹੋ ਜਾਵੇ।
ਸੰਤਨ ਕੀ ਮੋਹਿ ਬਹੁਤ ਪਿਆਸ।
ਸੰਤਾਂ ਭਗਤਾਂ ਦੇ ਦਰਸ਼ਨਾਂ ਦੀ ਸਾਨੂੰ ਬਾਹਲੀ ਪਿਆਸਾ ਲੱਗੀ ਹੋਈ ਹੈ, ਇੱਛਾ ਲੱਗੀ ਹੋਈ ਹੈ, ਕਿਰਪਾ ਕਰੋ ਮਹਾਰਾਜ, ਪੂਰੀ ਕਰੋ।
ਸੰਤ ਬਚਨ ਮੇਰੇ ਮਨ ਹੈ ਮੰਤ,
ਸੰਤਾਂ ਮਹਾਂਪੁਰਖਾਂ ਦੇ ਜਿਹੜੇ ਅੰਮ੍ਰਿਤ ਰੂਪ ਬਚਨ ਹਨ, ਜਾਏ ਪੁੱਛੋ ਸੁਹਾਗਣ ਤੁਸੀਂ ਰਾਵਿਆ ਕਿੰਨੀ ਗੁਣੀ, ਸਹਿ ਸੰਤੋਖ ਸਿੰਗਾਰੀਆਂ ਮਿੱਠਾ ਬੋਲਣੀ, ਪੇਰੀ ਸਾਲੂ ਤਾਮਲਾ ਜੇ ਗੁਰ ਕਾ ਸ਼ਬਦ ਸੁਣੀ। ਇਹ ਸੰਤਾਂ ਦੇ ਜਿਹੜੇ ਬਚਨ ਹਨ, ਇਹ ਮੇਰੇ ਮਨ ਨੂੰ ਜਿਵੇਂ ਸੱਪ ਨੂੰ ਬਸ ਕਰਨ ਵਾਸਤੇ ਮੰਤਰ ਹੁੰਦਾ ਹੈ, ਇਉਂ ਸਾਡੇ ਮਨ ਰੂਪੀ ਸੱਪ ਨੂੰ, ਵਿਕਾਰਾਂ ਰੂਪੀ ਜ਼ਹਿਰ ਨੂੰ ਮੇਟਣ ਵਾਸਤੇ ਮੰਤਰ ਦੀ ਨਿਆਈ ਹੈ।
ਮੇਰੇ ਮਨ ਹੈ ਮੰਤ।
ਇਹ ਸਿਰੋਮਣੀ ਮੰਤਰ ਹੈ।
ਸੰਤ ਪ੍ਰਸਾਦ ਮੇਰੇ ਬਿਖੈ ਹੰਤ।
ਸੰਤਾਂ ਦੀ ਕਿਰਪਾ ਕਰਕੇ ਸਾਡੇ ਜਿਹੜੇ ਵਿਸ਼ੇ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹ ਸਾਰੇ ਹੰਤ ਨਾਸ ਹੋ ਗਏ ਹਨ।
ਮੁਕਤ ਜੁਗਤ ਏਹਾ ਨਿਧਾਨ।
ਅਸੀਂ ਤਾਂ ਮਹਾਰਾਜ ਮੁਕਤੀ ਦੀਆਂ ਜੁਗਤੀਆਂ, ਕਿਸੇ ਨੇ ਯੋਗਾ ਅਭਿਆਸ ਦੱਸਿਆ ਹੈ, ਕਿਸੇ ਨੇ ਪ੍ਰਾਣਾਯਾਮ ਕਿਹਾ ਹੈ, ਕਿਸੇ ਨੇ ਤਪ ਕਰਨਾ ਦੱਸਿਆ ਹੈ, ਕਿਸੇ ਨੇ ਕਰਮ ਕਾਂਡ ਦੱਸਿਆ ਹੈ, ਅਤੇ ਅਸੀਂ ਤਾਂ ਮਹਾਰਾਜ ਮੁਕਤੀ ਜੁਗਤੀ ਜਿਹੜੀ ਸਾਧ ਸੰਗਤ ਦੀ ਪ੍ਰਾਪਤੀ ਇਹੋ ਹੀ ਸਮਝਦੇ ਹਾਂ ਤੇ ਇਹੋ ਹੀ ਨੌ ਨਿਧੀਆਂ ਦਾ ਖਜ਼ਾਨਾ ਸਮਝਦੇ ਹਾਂ, ਇਹ 18 ਸਿੱਧੀਆਂ ਸਮਝਦੇ ਹਾਂ, ਇਹੋ ਰਿੱਧੀਆਂ ਦੀ ਪ੍ਰਾਪਤੀ ਰੂਪ ਖਜ਼ਾਨਾ ਸਮਝਦੇ ਹਾਂ।
ਪ੍ਰਭ ਦਇਆਲ ਮੋਹਿ ਦੇਵੋ ਦਾਨ।
ਹੇ ਅਕਾਲ ਪੁਰਖ ਵਾਹਿਗੁਰੂ, ਆਪ ਜੇ ਦਿਆਲ ਹੋ ਤਾਂ ਸਾਨੂੰ ਇਹ ਦਾਨ ਬਖਸ਼ ਦਿਓ ਕਿਰਪਾ ਕਰਕੇ।
ਨਾਨਕ ਕਉ ਪ੍ਰਭ ਦਇਆ ਧਾਰ।
ਹਜ਼ੂਰ ਬੇਨਤੀ ਕਰਦੇ ਹਨ, ਆਪਾਂ ਨੂੰ ਜਾਚ ਦੱਸਦੇ ਹੈ, ਹੇ ਪ੍ਰਭੂ ਅਕਾਲ ਪੁਰਖ ਸਾਡੇ ਤੇ ਦਿਆਲਤਾ ਇਹ ਧਾਰੋ ਕਰੋ।
ਚਰਨ ਸੰਤਨ ਕੇ ਮੇਰੇ ਹਿਰਦੇ ਮਝਾਰ।
ਜਿਨ੍ਹਾਂ ਸੰਤਾਂ ਨੂੰ ਸਾਸ ਗਿਰਾਸ ਨਹੀਂ ਭੁੱਲਦੇ ਆਪ ਮਹਾਰਾਜ, ਉਹਨਾਂ ਸੰਤਾਂ ਭਗਤਾਂ ਦੇ ਜਿਹੜੇ ਚਰਨ ਹੈ ਮੇਰੇ ਹਿਰਦੇ 'ਚ ਟਿਕੇ ਰਹਿਣ, ਹਰ ਵਕਤ ਧਿਆਨ 'ਚ ਜੁੜੇ ਰਹੀਏ।
ਮਾਲੀ ਗਉੜਾ ਮਹੱਲਾ ਪੰਜਵਾ। ਸਭ ਕੈ ਸੰਗੀ ਨਾਹੀ ਦੂਰ।
ਗਰੀਬ ਨਵਾਜ ਉਹ ਪਰਮੇਸ਼ਰ ਕਿੱਥੇ ਰਹਿੰਦਾ ਹੈ, ਸੁਣ ਕੇ ਸਿੱਖਾਂ ਨੂੰ ਹਜ਼ੂਰ ਦੱਸਦੇ ਹਨ।
ਸਭ ਕੈ ਸੰਗੀ ਨਾਹੀ ਦੂਰ।
ਹੇ ਗੁਰਸਿੱਖੋ, ਸਾਰਿਆਂ ਦਾ ਉਹ ਸੰਗੀ ਹੈ ਪਰਮੇਸ਼ਰ, ਸਾਰਿਆਂ ਦੇ ਅੰਤःਕਰਨ ਦੇ ਅੰਦਰ ਨਿਵਾਸ ਕਰਦਾ ਹੈ, ਉਹ ਦੂਰ ਨਹੀਂ ਹੈ ਮੇਰਾ ਪਿਆਰਾ। ਸਾਰਿਆਂ ਦਾ ਆਤਮਾ ਸਰੂਪ ਹੈ, ਸਾਰਿਆਂ ਦਾ ਪ੍ਰਕਾਸ਼ ਹੈ, ਇੰਦਰੀਆਂ ਦਾ, ਬ੍ਰਹਮੰਡਾਂ ਖੰਡਾਂ ਦਾ, ਤੱਤਾਂ ਦਾ,
ਕਰਨ ਕਰਾਵਨ ਹਾਜ਼ਰਾ ਹਜੂਰ।
ਸਾਰਿਆਂ ਕਾਰਜਾਂ ਨੂੰ ਆਪ ਕਰਨ ਵਾਲਾ ਹੈ। ਆਪ ਪ੍ਰੇਰ ਕਰਕੇ ਬ੍ਰਹਮਾ ਵਿਸ਼ਨ ਸਿਰੇ ਤਾਂ ਅਗਣਤ, ਉਹਨਾਂ ਤੋਂ ਕਰਾਉਣ ਵਾਲਾ ਵੀ ਆਪ ਹੈ। ਹਾਜ਼ਰਾ ਹਜੂਰ, ਹਾਜ਼ਰ ਨੇੜੇ ਜੋ ਸਮਝਣ ਵਾਲੇ ਉਹਨਾਂ ਦੇ ਹਜੂਰ ਨੇੜੇ ਹੈ। ਜਿਨ੍ਹਾਂ ਨੂੰ ਮਨ ਨੂੰ ਹਾਜ਼ਰ ਕੀਤਾ, ਉਹਦੇ ਸਨਮੁਖ ਕੀਤਾ ਹੈ, ਉਹਨਾਂ ਦੇ ਹਜੂਰ ਨੇੜੇ ਤੋਂ ਨੇੜੇ ਮਹਾਰਾਜ ਸਾਹਿਬ ਆਪ ਹਨ।
ਰਹਾਉ। ਸੁਨਤ ਜੀਉ ਜਾਸ ਨਾਮ।
ਜਿਸ ਮਹਾਰਾਜ ਦਾ ਨਾਮ ਸੁਣ ਕੇ ਜਿਉਂਦੇ ਹੁੰਦੇ ਆ ਭਗਤ, ਜੀਵਨ ਰੂਪ ਸਮਝਿਆ ਹੋਇਆ ਹੈ। ਜੀਉ ਨਾਮ ਪਤੀ ਦਾ ਹੈ ਪੋਠੋਹਾਰ ਦੀ ਬੋਲੀ 'ਚ, ਸੁਣ ਕਰਕੇ ਉਹ ਜਿਸਦੇ ਨਾਮ ਕਰਕੇ ਉਹ ਜੀਉ ਪਤੀ ਦੀ ਪ੍ਰਾਪਤੀ ਹੁੰਦੀ, ਜਿਉਂਦੇ ਹੋ ਜਾਈਦਾ ਹੈ।
ਦੁਖ ਬਿਨਸੇ ਸੁਖ ਕੀਓ ਬਿਸਰਾਮ।
ਜੰਮਣ ਮਰਨ ਦੇ ਦੁੱਖ ਉਹਨਾਂ ਦੇ ਨਾਸ ਹੋ ਜਾਂਦੇ ਹੈ, ਸੁਖ ਸਰੂਪ ਵਿੱਚ ਉਹਨਾਂ ਨੂੰ ਵਿਸਰਾਮ ਕੀਤਾ ਹੈ, ਟਿਕਾ ਪਾਇਆ, ਸਥਿਤੀ ਪਾਈ ਹੈ।
ਸਗਲ ਨਿਧ ਹਰ ਹਰ ਹਰੇ।
ਹੇ ਭਾਈ, ਸਾਰੀਆਂ ਨੌ ਨਿਧੀਆਂ ਆਸਨ ਬਸਨ ਆਦਿਕ ਹਰੀ ਦਾ ਨਾਮ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਜੋ ਹਰੇ ਭਰੇ ਹੋਣਾ ਹੈ। ਕਿਉਂ ਹਰਤੀ ਜੋ ਪਾਪਾਂ ਨੂੰ ਹਰਨ ਵਾਲਾ ਹੈ, ਦੁੱਖਾਂ ਨੂੰ ਹਰਨ ਵਾਲਾ ਹੈ, ਪ੍ਰਮਾਣਗਤ ਸੰਸੇ ਨੂੰ ਹਰਨ ਵਾਲਾ ਹੈ, ਪ੍ਰਮੇਗਤ ਸੰਸੇ ਨੂੰ ਹਰਨ ਵਾਲਾ ਹੈ, ਵਿਪਰਜੇ ਬੁੱਧੀ ਨੂੰ ਹਰਨ ਵਾਲਾ ਹੈ, ਉਸ ਦੇ ਨਾਮ ਕਰਕੇ ਸਾਰੀਆਂ ਨਿਧੀਆਂ ਖਜ਼ਾਨੇ ਹਨ।
ਮੋਨ ਜਨ ਤਾ ਕੀ ਸੇਵ ਕਰੇ।
ਇਸ ਅੰਮ੍ਰਿਤ ਨਾਮ ਦੀ ਮੁਨੀ ਜੋ ਮਨਨਸ਼ੀਲ ਵਸਿਸ਼ਟ ਆਦਿਕ ਹਨ, ਜਨ ਜੋ ਭਗਤ ਕਬੀਰ ਸਾਹਿਬ ਆਦਿਕ ਹਨ, ਤਿਸ ਮਹਾਰਾਜ ਦੇ ਨਾਮ ਦੀ ਸੇਵਾ ਕਰਦੇ ਆ ਸਾਰੇ, ਨਾਮ ਦੀ ਟਹਿਲ 'ਚ ਲੱਗੇ ਹੋਏ, Simran 'ਚ ਲੱਗੇ ਹੋਏ ਹਨ।
ਜਾ ਕੈ ਘਰ ਸਗਲੇ ਸਮਾਹੇ।
ਜਿਸ ਵਾਹਿਗੁਰੂ ਦੇ ਘਰ ਵਿੱਚ ਸਾਰਿਆਂ ਦੀ ਸਮਾਈ ਹੁੰਦੀ ਹੈ, ਘਰ ਸਰੂਪ ਦੇ ਵਿੱਚ ਜਿੰਨੇ Simran ਕਰਨ ਵਾਲੇ ਸਾਰੇ ਲੀਨ ਹੋ ਜਾਂਦੇ, ਜਿਵੇਂ ਨਦੀਆਂ ਨਾਲੇ ਸਾਰੇ ਸਮੁੰਦਰ 'ਚ ਜਾ ਕੇ ਮਿਲ ਜਾਂਦੇ ਐ। ਐਂ ਜਿਸ ਦੇ ਘਰ ਸਰੂਪ ਵਿੱਚ, ਜਿਸ ਦੇ ਘਰ ਸਾਧ ਸੰਗਤ ਵਿੱਚ ਸਾਰਿਆਂ ਨੂੰ ਸਮਾਈ ਹੁੰਦੀ ਹੈ। ਸਮਾਹ ਹੈ ਹਾਹੇ ਨਾਲ, ਸਮਾਹ ਨਾ ਆਨੰਦ ਦਾ ਹੈ, ਜਿਸ ਦੇ ਘਰ ਸਤਸੰਗ 'ਚ ਸਾਰਿਆਂ ਨੂੰ ਆਨੰਦ ਪ੍ਰਾਪਤ ਹੋ ਸਕਦਾ ਹੈ।
ਹਾਂਜੀ।
ਸਮਾੜਾ ਆਨੰਦ ਦਾ ਨਾਮ ਹੁੰਦਾ ਹੈ।
ਜਿਸ ਤੇ ਬਿਰਥਾ ਕੋਈ ਨਾਹਿ।
ਜਿਸ ਵਾਹਿਗੁਰੂ ਦੀ ਸ਼ਰਨ ਪੈਣੇ ਕਰਕੇ ਬਿਰਥਾ ਪੀੜਾ ਨਹੀਂ ਕੋਈ ਰਹਿੰਦੀ ਤੇ ਬਿਰਥਾ ਖਾਲੀ ਵੀ ਕੋਈ ਨਹੀਂ ਜਾਂਦਾ। ਜੋ ਮਹਾਰਾਜ ਦੀ ਸ਼ਰਨ ਆ ਜਾਂਦਾ, ਸਭ ਭਰੋਸਾ ਆ ਜਾਂਦੇ ਹਨ।
ਜੀਅ ਜੰਤਰ ਕਰੇ ਪ੍ਰਤਪਾਲ।
ਉਹ ਜੀਵ ਜਿੰਨੇ ਬ੍ਰਹਮਾ ਤੋਂ ਲਾ ਕੇ ਜੰਤਰ ਮੱਛਰ ਪਰਜੰਤ ਹਨ, ਚੀਟੀ ਤੋਂ ਹਸਤੀ, ਇਸੇ ਪ੍ਰਕਾਰ ਕੁੰਚਰ ਤੇ ਚੀਟੀ ਸਥੂਲਾ, ਹਾਥੀ ਤੋਂ ਲਾ ਕੇ ਕੀੜੀ ਤੋਂ ਲਾ ਕੇ ਹਾਥੀ, ਬਰੀਕ ਚੀਜ਼ਾਂ ਚੋਂ ਕੀੜੀਆਂ ਆਦਿਕ ਤੇ ਹਾਥੀ, ਤੇ ਸਾਰਿਆਂ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜਿਹੜਾ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ, ਸਾਰਿਆਂ 'ਚ ਪ੍ਰਫੁੱਲਤ ਕਰਨ ਵਾਲਾ ਹੈ, ਉਹ ਪਰਮੇਸ਼ਰ ਆਪ ਪ੍ਰਫੁੱਲਤ ਰੂਪ ਹੈ। ਚੀਟੀ ਦੇ ਕੁੰਜਰ ਅਸੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇਉਂ ਜੀ ਜੰਤ ਛੋਟੇ ਵੱਡੇ ਜਿੰਨੇ ਹੈ, ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਨ ਵਾਲਾ ਹੈ।
ਸਦਾ ਸਦਾ ਸੇਵਹੁ ਕਿਰਪਾਲ।
ਹੇ ਪਿਆਰਿਓ, ਸਦਾ ਸਦਾ ਕਿਰਪਾ ਦਾ ਆਲਾ ਘਰ ਹੈ, ਉਸ ਪਰਮੇਸ਼ਰ ਦਾ ਸੇਵਨ ਕਰੋ।
ਸਦਾ ਧਰਮ ਜਾ ਕੈ ਦੀਵਾਨ।
ਜਿਸ ਦੇ ਦੀਵਾਨ 'ਚ ਸਦਾ ਧਰਮ ਪੁੰਨ ਹੈ, ਪਰਮੇਸ਼ਰ ਦੇ ਨਾਮ ਦਾ ਧਰਮ ਦਾ ਨਿਆਂ ਹੈ, ਧਰਮ ਨਾਮ ਸੱਚ ਦਾ ਹੈ, ਸੱਚ ਦੀ ਪ੍ਰਾਪਤੀ ਹੈ। ਜਿਸ ਦੇ ਦੀਵਾਨ ਸਭਾ ਵਿੱਚੋਂ, ਸਾਧ ਸੰਗਤ ਵਿੱਚੋਂ ਸਦਾ ਧਰਮ ਪੁੰਨ ਹੁੰਦਾ ਰਹਿੰਦਾ ਹੈ, ਪਰਉਪਕਾਰ ਹੁੰਦਾ ਰਹਿੰਦਾ ਹੈ। ਜਿਸ ਦੀ ਸਾਧ ਸੰਗਤ ਰੂਪੀ ਦੀਵਾਨ 'ਚ ਜਿਹੜੇ ਸਦਾ ਧਰਮ ਨੂੰ ਧਾਰਨ ਕਰਦੇ ਹੈ, ਜਾਂ ਕਿ ਦੀਵਾਨ ਉਹ ਦੀਵਾਨ ਦੇ 'ਚ ਦੀਵਾਨ ਆਸਰਾ ਜਿਨ੍ਹਾਂ ਦੇ ਤਾਈਂ ਪ੍ਰਾਪਤ ਹੋਇਆ, ਉਹ ਸਦਾ ਧਰਮ ਵੀ ਜੁੜੇ ਰਹਿੰਦੇ ਹਨ, ਸਦਾ ਪਰਉਪਕਾਰ ਕਰਦੇ ਰਹਿੰਦੇ ਹਨ, ਆਪਾ ਭਾਵ ਮੇਟ ਕੇ ਸਭ ਕੁਝ ਵਾਹਿਗੁਰੂ ਦਾ ਹੀ ਸਮਝਦੇ ਹੈ। ਐਸੇ ਪੁੰਨੀ ਆਤਮਾ ਹਨ। ਸਦਾ ਧਰਮ ਦਾ ਨਿਆਂ ਹੈ, ਜਿਸ ਦੇ ਸੱਚ ਸੋ ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚਾ ਨਿਆਂ ਕਰੇ ਗੋ ਮਸੋਲਾ। ਇਹ ਮਸਲਾ ਦੱਸਿਆ ਮਹਾਰਾਜ, ਕਹਿੰਦੇ ਸੱਚਾ ਨਿਆਂ ਪਿੱਛੇ ਵੀ ਕਰਦਾ ਸੀ, ਹੁਣ ਵੀ ਕਰਦਾ, ਅੱਗੇ ਵੀ ਕਰੂਗਾ। ਜਿਹਦੇ ਦੀਵਾਨ ਸਾਧ ਸੰਗਤ ਰੂਪੀ ਦੀਵਾਨ 'ਚ ਸਦਾ ਉਹਦੇ ਧਰਮ ਦੀ ਧੱਦਾ ਧਰਮ ਧਰੇ ਧਰਮਾਂ ਪੁਰ ਗੁਣਕਾਰੀ ਮਨ ਧੀਰਾ, ਉਸ ਪਰਮੇਸ਼ਰ ਦੇ ਧਰਮ ਦਾ ਹੀ ਉਪਦੇਸ਼ ਹੁੰਦਾ ਰਹਿੰਦਾ ਹੈ।
ਬੇਮੁਹਤਾਜ ਨਹੀਂ ਕਿਛ ਕਾਣ।
ਉਹ ਪਰਮੇਸ਼ਰ ਬੇਮੁਹਤਾਜ ਹੈ, ਕਿਸੇ ਦੀ ਖੁਸ਼ਾਮਤ, ਕਿਸੇ ਦੇ ਸਿਰ ਸੀਣੀ, ਕਿਸੇ ਪ੍ਰਕਾਰ ਦੇ ਸਾਧ ਸੰਗਤ ਜੀ ਉਹ ਦਿੱਤੇ ਹੋਏ ਨਿਆਜ਼ਾਂ ਤੇ ਸੀਣੀਆਂ ਦਾ ਭੁੱਖਾ ਨਹੀਂ ਹੈ, ਬੇਮੁਹਤਾਜ ਹੈ, ਖੁਸ਼ਾਮਦ ਤੋਂ ਰਹਿਤ ਹੈ।
ਨਹੀਂ ਕਿਛ ਕਾਣ।
ਕਿਸੇ ਦੀ ਕੋਈ ਕਨੋੜ ਥੋੜੋ, ਉਹਨੂੰ ਸਦਾ ਸੁਤੰਤਰ ਹੈ, ਬੇਵਜ਼ੀਰ ਧਰਮ ਤੀਰ ਲੱਖ ਗਮ ਐਸਾ ਸਰੂਪ ਹੈ।
ਸਭ ਕਿਛ ਕਰਨਾ ਆਪਨ ਆਪ।
ਸਭ ਕੁਝ ਮਹਾਰਾਜ ਸਾਹਿਬ ਜੀ ਨੇ ਪਿੱਛੇ ਕਰਨਾ ਕੀਤਾ ਹੈ ਤੇ ਹੁਣ ਜੋ ਕੁਝ ਕਰਨਾ ਉਹ ਸਭ ਕੁਝ ਆਪ ਹੀ ਕਰ ਰਿਹਾ ਹੈ। ਅੱਗੇ ਨੂੰ ਜੋ ਕੁਝ ਕਰਨਾ ਹੈ ਆਪੇ ਆਪ ਹੀ ਹੈ ਪਰਮੇਸ਼ਰ। ਸਭ ਜਿੰਨਾ ਪ੍ਰਪੰਚ ਹੈ ਆਪਣੇ ਆਪ ਤੋਂ ਹੀ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਪਸਰਿਆ ਨਾਨਕ ਏਕ ਓੰਕਾਰ। ਇਉਂ ਸਭ ਕੁਝ ਮਹਾਰਾਜ ਸਾਹਿਬ ਜੀ ਨੇ ਆਪ ਹੀ ਕਰਨਾ ਕੀਤਾ ਹੈ ਤੇ ਆਤਮਾ ਸਾਰਿਆਂ ਦਾ ਆਪਣਾ ਆਪ ਰੂਪ ਚੇਤਨ ਹੈ।
ਰੇ ਮਨ ਮੇਰੇ ਤੂੰ ਤਾ ਕਉ ਜਾਪ।
ਹੇ ਮੇਰੇ ਪਿਆਰੇ ਮਨਾ, ਜਿਨ ਸਭ ਕੁਝ ਕਰਨਾ ਕੀਤਾ ਹੈ ਅਤੇ ਆਪੇ ਆਪ ਚੇਤਨ, ਜਿਵੇਂ ਜਲ ਤਰੰਗ ਰੂਪ ਹੁੰਦਾ, ਜਲ ਹੀ ਹੁੰਦਾ, ਇਉਂ ਆਪ ਹੀ ਜੀਵ ਰੂਪ ਹੈ, ਆਪ ਹੀ ਸਾਖੀ ਰੂਪ ਹੈ, ਆਪ ਹੀ ਈਸ਼ਵਰ ਰੂਪ ਹੈ, ਆਪ ਹੀ ਸੁੱਧ ਬ੍ਰਹਮ ਰੂਪ ਹੈ। ਹੇ ਮੇਰੇ ਪਿਆਰੇ ਮਨਾ, ਉਸ ਵਾਹਿਗੁਰੂ ਤੂੰ ਜਪਿਆ ਕਰ, ਹਰ ਵਕਤ ਜਾਣਨਾ ਕਰ, Simran ਕਰ।
ਸਾਧ ਸੰਗਤ ਕੋ ਹਉ ਬਲਿਹਾਰ।
ਇਹ ਸਾਧ ਸੰਗਤ ਮਹਾਰਾਜ ਨੂੰ ਹਰ ਵਕਤ ਚੇਤੇ ਕਰਦੀ ਹੈ। ਸਾਧ ਸੰਗਤ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ ਆਪਣੇ ਆਪ ਕਰਕੇ।
ਜਾਸ ਮਿਲ ਹੋਵੈ ਉਧਾਰ।
ਜਿਸ ਸਾਧ ਸੰਗਤ ਨਾਲ ਮਿਲ ਕੇ ਜੀਵ ਦਾ ਉਧਾਰ ਹੋ ਜਾਂਦਾ ਹੈ, ਮੁਕਤ ਹੋ ਜਾਂਦਾ ਹੈ, ਛੁਟਕਾਰਾ ਪਾਉਂਦਾ ਹੈ।
ਨਾਮ ਸੰਗ ਮਨ ਤਨ ਹੈ ਰਾਤ।
ਮਹਾਰਾਜ ਸਾਹਿਬ ਜੀ ਕਹਿੰਦੇ ਨਾਮ ਦੇ ਨਾਲ ਸਾਡਾ ਮਨ ਵੀ ਤਨ ਵੀ ਹਰ ਵਕਤ ਮਨ ਤਨ ਕਰਕੇ ਰੰਗੇ ਹੀ ਰਹਿੰਦੇ ਹਾਂ।
ਨਾਨਕ ਕਉ ਪ੍ਰਭ ਕਰੀ ਦਾਤ।
ਇਹ ਤਾਂ ਪ੍ਰਭੂ ਗੁਰੂ ਰਾਮਦਾਸ ਸਾਹਿਬ ਜੀ ਨੇ, ਸ੍ਰੀ Guru_Nanak_Dev ਨਿਰੰਕਾਰ ਨੇ, ਸਤਿਗੁਰੂ ਜੀ ਕਹਿੰਦੇ ਹੈ, ਇਹ ਸਮਰੱਥ ਨੂੰ ਦਾਤ ਦਿੱਤੀ ਹੈ ਅੰਮ੍ਰਿਤ ਨਾਮ ਦੀ। ਹਰ ਵਕਤ ਨਾਮ ਦੇ ਨਾਲ ਮਨ ਤਨ ਕਰਕੇ ਰੰਗੇ ਰਹਿੰਦੇ ਹਾਂ। ਇਹ ਸਤਿਗੁਰਾਂ ਬਿਨਾਂ ਹੋਰ ਕੌਣ ਦਾਤਾਂ ਦੇ ਸਕਦਾ ਨਾਮ ਦੀਆਂ? ਸਤਿਗੁਰੂ ਇੱਕ ਦਾਤੇ ਹਨ, ਹੋਰ ਸਭ ਸੰਸਾਰ ਮੰਗਤਾ ਹੈ ਉਸ ਦਾ।
ਮਾਲੀ ਗਉੜਾ ਮਹੱਲਾ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਸਮਰੱਥ ਕੀ ਸਰਨਾ।
ਹੇ ਭਾਈ, ਹਰੀ ਸਰਬ ਕਲਾ ਸਮਰੱਥ ਹੈ, ਉਸ ਪਰਮੇਸ਼ਰ ਦੀ ਸ਼ਰਨ ਆਪਣੇ ਆਪ ਨੂੰ ਪਾਉਣਾ ਕਰੀਏ।
ਜੀਉ ਪਿੰਡ ਧਨ ਰਾਸ ਮੇਰੀ।
ਅਸੀਂ ਤਾਂ ਵਾਹਿਗੁਰੂ ਦੀ ਸ਼ਰਨ ਆਪਣੇ ਆਪ ਨੂੰ ਪਾਇਆ ਹੈ। ਕੈਸਾ ਸਮਰੱਥ ਹੈ ਜਿਸ ਨੇ ਜੀਵ ਸੂਖਮ ਸਰੀਰ ਦਿੱਤਾ ਹੈ, ਪਿੰਡ ਸਥੂਲ ਸਰੀਰ ਦਿੱਤਾ ਹੈ, ਧਨ ਦਿੱਤਾ ਹੈ, ਰਾਸ ਪੂੰਜੀ ਜਿੰਨੀ ਹੈ ਸਾਡੀ ਗੁਣਾਂ ਦੀ ਸਭ ਇੱਕ ਵਾਹਿਗੁਰੂ ਨੇ ਇਹ ਸਭ ਬਖਸ਼ਿਸ਼ ਕੀਤੀ ਹੈ ਅਤੇ ਇੱਕੋ ਹੀ ਪ੍ਰਭੂ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਸਮਰੱਥ ਹੈ।
ਪ੍ਰਭ ਏਕ ਕਾਰਨ ਕਰਨਾ। ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ।
ਉਹ Simran ਯੋਗ ਵਾਹਿਗੁਰੂ ਦਾ Simran ਕਰਕੇ ਸਦਾ ਸੁਖ ਪਾਈਦਾ ਹੈ।
ਜੀਵਣੈ ਕਾ ਮੂਲ।
ਇਹ ਜ਼ਿੰਦਗੀ ਦਾ ਅਸਲੀ ਮੁੱਢ ਹੈ ਕਾਰਨ। ਜੇ ਕਿਸੇ ਨੂੰ ਭਈ ਸੁਖ ਪਾਉਣਾ ਸਦਾ ਵਾਸਤੇ ਜ਼ਿੰਦਗੀ 'ਚ, ਪਰਮੇਸ਼ਰ ਦੇ Simran ਨੂੰ ਸਿਮਰ ਕੇ ਹੀ ਸੁਖ ਪਾਈਦਾ। ਉਹ ਸਾਰਿਆਂ ਦੇ ਜੀਵਨ ਦਾ ਮੂਲ ਕਾਰਨ ਹੈ ਚੇਤਨਾ ਆਪ।
ਰਵ ਰਹਿਆ ਸਰਬੱਤ ਸਰਬੱਤ ਠਾਈ।
ਹੇ ਭਾਈ, ਸਾਰੀਆਂ ਜਗ੍ਹਾ 'ਚ ਸਵਰਗ ਲੋਕ, ਮਾਤ ਲੋਕ, ਬ੍ਰਹਮ ਲੋਕ, ਬੈਕੁੰਠ ਵਿੱਚ, ਪਤਾਲ ਵਿੱਚ, ਸਾਰਿਆਂ ਥਾਂ 'ਚ ਉਹ ਵਿਆਪਕ ਹੋ ਰਿਹਾ ਹੈ।
ਸੂਖਮੋ ਅਸਥੂਲ।
ਸੂਹੂ ਆਪੇ ਸੂਹੂ ਆਪੇ ਅਸਥੂਲਾ, ਲਖੀ ਨ ਜਾਈ ਨਾਨਕ ਲੀਲਾ। ਸੂਖਮ ਸਚੇ ਹਿਰਨ ਗਰਭ ਆਦਿਕਾਂ 'ਚ ਵੀ ਉਹ ਹੀ ਹੈ, ਅਸਥੂਲ ਬਰਾਟ ਆਦਿਕਾਂ 'ਚ ਵੀ ਉਹ ਪਰਮੇਸ਼ਰ ਵਿਆਪਕ ਹੈ।
ਆਲ ਜਾਲ ਵਿਕਾਰ ਤਜ ਸਭ,
ਹੇ ਜੀਵ, ਆਲ ਘਰ ਦੇ ਜਿਹੜੇ ਜਾਲ ਬੰਧਨ ਹਨਗੇ ਤੇ ਆਲ ਔਲਾਦ ਆਦਿਕ ਪੁੱਤਰੀ ਤੋਂ ਜਿਹੜੀ ਵਧੀ ਔਲਾਦ ਹੋਵੇ ਉਹ ਦੋਹਤੇ ਆਦਿਕਾਂ ਦੀ, ਤੇ ਘਰ ਦੇ ਪੁੱਤਰ ਆਦਿਕਾਂ ਤੋਂ ਜਿਹੜੀ ਪੋਤਰੇ ਆਦਿਕਾਂ ਦੀ ਔਲਾਦ ਵਧੀ ਹੋਵੇ, ਇਹ ਸਾਰੇ ਜਾਲ ਬੰਧਨ ਹੀ ਹਨ। ਇਹਨਾਂ ਤੇ ਵਿਕਾਰਾਂ ਦਾ ਵੀ ਤਿਆਗ ਕਰ। ਆਲ ਘਰ ਦੇ ਜਿਹੜੇ ਜਾਲ ਹੈ ਸਰੀਰ ਦੇ, ਦੇਹ ਇਤਿਹਾਸ ਦੇ ਜਾਲ ਪਏ ਬੰਧਨ ਜਿਹੜੇ ਹੈ, ਤੇ ਵਿਕਾਰ ਕਾਮ ਆਦਿਕ ਜਿੰਨੇ ਜਾਲ ਸਮੂਹ ਹਨ, ਇਹਨਾਂ ਤਿਆਗ ਕਰਕੇ
ਹਰ ਗੁਨਾ ਨਿਤ ਗਾਉ।
ਹਰੀ ਅਕਾਲ ਪੁਰਖ ਦੇ ਗੁਣਾਂ ਨਿਤਾ ਵਰਤੀ ਭਾਈ ਤੂੰ ਗਾਇਆ ਕਰ।
ਕਰ ਜੋੜ ਨਾਨਕ ਦਾਨ ਮੰਗੈ,
ਅਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਇਉਂ ਬੇਨਤੀ ਕਰਿਆ ਕਰ ਮਨਾ, ਮਨ ਬੁੱਧ ਰੂਪੀ ਦੋਵੇਂ ਹੱਥ ਜੋੜ ਕੇ ਅੰਦਰੋਂ ਬਾਹਰੋਂ ਵੀ ਦੋਵੇਂ ਹੱਥ ਜੋੜ ਕੇ ਇਹ ਦਾਨ ਗੁਰੂ ਸਾਹਿਬ ਜੀ ਕਹਿੰਦੇ ਮੰਗਣਾ ਕਰੀਏ।
ਦੇਹੁ ਆਪਣਾ ਨਾਉ।
ਆਪ ਦਾ ਅੰਮ੍ਰਿਤ ਨਾਮ ਹੈ ਵਾਹਿਗੁਰੂ ਸਾਨੂੰ ਬਖਸ਼ੋ।
ਮਾਲੀ ਗਉੜਾ ਮਹੱਲਾ ਪੰਜਵਾ। ਪ੍ਰਭ ਸਮਰੱਥ ਦੇਵ ਅਪਾਰ,
ਹੇ ਪ੍ਰਭੂ ਭਾਈ, ਪ੍ਰਭੂ ਸਰਬ ਕਲਾ ਸਮਰੱਥ ਹੈ, ਦੇਵ ਰਾਜਾ ਰੂਪ ਹੈ, ਦੇਵ ਪ੍ਰਕਾਸ਼ ਦਾ ਰੂਪ ਹੈ, ਦੇਵ ਪੂਜਨੀਕ ਹੈ ਅਤੇ ਅਪਾਰ ਪਾਰਾਵਾਰ ਤੋਂ ਰਹਿਤ ਹੈ ਪ੍ਰਕਿਰਤੀ ਤੋਂ।
ਕੌਣ ਜਾਣੈ ਚਲਤ ਤੇਰੇ,
ਹੇ ਮਹਾਰਾਜ, ਤੇਰੇ ਚਰਿੱਤਰ ਜਿਹੜੇ ਕੌਤਕ ਹੈ, ਕੌਣ ਪੁਰਖ ਜਾਣ ਸਕਦਾ ਹੈ?
ਕਿਛ ਅੰਤ ਨਾਹੀ ਪਾਰ।
ਆਪ ਦੇ ਚਰਿੱਤਰ ਕੌਤਕਾਂ ਦਾ ਅੰਤ ਔਰ ਆਰ ਪਾਰ ਕਰਕੇ ਕਿਸੇ ਤੋਂ ਕੁਛ ਪਾਇਆ ਨਹੀਂ ਜਾਂਦਾ, ਤੂੰ ਬੇਅੰਤ ਹੈ ਹੇ ਵਾਹਿਗੁਰੂ।
ਰਹਾਉ।
ਲੋਕ ਪਰਲੋਕ ਕਰਕੇ ਆਰ ਪਾਰ ਕਰਕੇ, ਜਿਵੇਂ ਸਮੁੰਦਰ ਦਾ ਔਰ ਆਰ ਪਾਰ ਜਿਹੜੇ ਪਹਿਲੇ ਕਿਨਾਰੇ ਬੈਠੇ ਆ ਉਹ ਉਧਰਲਾ ਕਿਨਾਰਾ ਆਪਦੇ ਵੱਲ ਦਾ ਸਮਝਦੇ ਆ, ਜਿਹੜੇ ਇੱਧਰਲੇ ਪਾਸੇ ਉਹ ਇਸ ਪਾਸੇ ਨੂੰ ਸਮਝਦੇ ਆ। ਇਉਂ ਲੋਕ ਪਰਲੋਕ ਕਰਕੇ ਆਰ ਪਾਰ ਔਰ ਆਰ ਪਾਰ ਦਾ ਅੰਤ ਨਹੀਂ ਜਾਣਿਆ ਜਾ ਸਕਦਾ।
ਰਹਾਉ। ਇਕ ਖਿਨਹਿ ਥਾਪ ਉਥਾਪ ਦਾ,
ਇੱਕ ਛਿਨ ਵਿੱਚ ਹੀ ਸੱਚੇ ਪਾਤਸ਼ਾਹ ਥਾਪੀ ਹੋਈ ਜਿਹੜੀ ਸ੍ਰਿਸ਼ਟੀ ਹੈ ਇਹਨੂੰ ਉਸਾਬ ਦਾ ਪੱਟ ਦਿੰਦਾ, ਲੈ ਕਰ ਦਿੰਦਾ ਜਦੋਂ ਚਾਹੇ ਸੱਚੇ ਪਾਤਸ਼ਾਹ। ਹਰਨ ਭਰਨ ਜਾਂ ਕਾ ਨੇਤਰ ਫੋਰ, ਤਿਸ ਕਾ ਮੰਤਰ ਨ ਜਾਣੇ ਹੋਰ। ਇੱਕ ਖਿਨੈ ਥਾਪ ਉਸਾਬ ਦਾ, ਇੱਕ ਛਿਨ ਵਿੱਚ ਜਿਹੜੇ ਥਾਪਿਆ ਹੋਇਆ ਅਗਿਆਨ ਹੈ ਉਸ ਨੂੰ ਸੱਚੇ ਪਾਤਸ਼ਾਹ ਥਾਪ ਦਾ ਪੱਟ ਦਿੰਦਾ ਆਪਦੇ ਪਿਆਰਿਆਂ ਦੇ ਹਿਰਦਿਆਂ ਵਿੱਚੋਂ।
ਘੜ ਭੰਨ ਕਰਨੈ ਹਾਰ।
ਹੇ ਸੱਚੇ ਪਾਤਸ਼ਾਹ, ਜਿਹੜੇ ਘੜੇ ਹੋਏ ਹੈ ਕਾਮ ਕ੍ਰੋਧ ਆਦਿਕ ਅੰਦਰ, ਉਹਨਾਂ ਨੂੰ ਭੰਨਣ ਕਰਨ ਵਾਲਾ ਵੀ ਤੂੰ ਆਪ ਹੀ ਹੈ। ਸੋ ਗੁਣਾਂ ਦੀ ਘਾਟ ਤੂੰ ਕਰਨ ਵਾਲਾ ਹੈ। ਘੜੇ ਹੋਏ ਜਿਹੜੇ ਕਾਮ ਆਦਿਕਾਂ ਨੂੰ ਭੰਨਣ ਕਰਨ ਵਾਲਾ ਵੀ ਆਪ ਹੈ। ਸ੍ਰਿਸ਼ਟੀ ਦੇ ਘੜ ਰਚਣ ਵਾਲਾ, ਪਰਲੋਂ ਰੂਪੀ ਭੰਨਣ ਵਾਲਾ ਵੀ ਆਪ ਹੀ ਕਰਨ ਵਾਲਾ ਸਾਰਿਆਂ ਵਿੱਚ।
ਕੌਣ ਜਾਣੈ ਚਲਤ ਤੇਰੇ,
ਹੇ ਮਹਾਰਾਜ, ਤੇਰੇ ਚਰਿੱਤਰ ਕੌਂਤਕਾਂ ਨੂੰ ਕੌਣ ਪੁਰਖ ਹੈ ਜਿਹੜਾ ਜਾਣ ਸਕੇ?
ਕਿਛ ਅੰਤ ਨਾਹੀ ਪਾਰ।
ਆਪਦੇ ਮਹਾਰਾਜ ਗੁਣਾਂ ਦਾ ਉਰਾਰ ਪਾਰ ਕਰਕੇ ਕੋਈ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਰਹਾਉ। ਇਕ ਖਿਨਹਿ ਥਾਪ ਉਥਾਪ ਦਾ,
ਹਜ਼ੂਰ ਆਪ ਐਸੇ ਹੋ, ਇੱਕ ਛਿੰਨ ਦੇ ਵਿੱਚ ਹੀ ਖਿਨ ਘਟ ਸ਼ਬਦ ਕਿਹਾ, ਦੋ ਖਿਨ ਗੁਜ਼ਰ ਜਾਂਦੇ ਐ ਵਿਆਕਰਨ ਵਾਲਿਆਂ ਦੇ ਮਤ ਅਨੁਸਾਰ। ਇਸ ਪ੍ਰਕਾਰ ਇੱਕ ਛਿੰਨ ਦੇ ਵਿੱਚ ਹੀ ਪੈਦਾ ਕੀਤੀ ਸ੍ਰਿਸ਼ਟੀ ਨੂੰ ਥਾਪ ਦਾ ਪਰਲੋਂ ਕਰ ਦਿੰਦਾ ਹੈ।
ਘੜ ਭੰਨ ਕਰਨੈ ਹਾਰ।
ਸਾਰੀ ਸ੍ਰਿਸ਼ਟੀ ਨੂੰ ਘੜ ਕੇ ਫਿਰ ਭੰਨਣ ਪਰਲੋਂ ਕਰਨ ਵਾਲਾ ਵੀ, ਉਤਪੰਨੀ ਕਰਕੇ, ਉਤਪੱਤੀ ਕਰਕੇ, ਪਾਲਣਾ ਕਰਕੇ ਭੰਨਣ ਕਰਨ ਵਾਲਾ ਵੀ ਆਪ ਹੀ ਹੈ।
ਜੇਤ ਕੀਨ ਉਪਾਰਜਨਾ,
ਜਿਹੜੀ ਭੰਨੀ ਹੋਈ ਉਹਨੂੰ ਕਰਨ ਹਾਰਾ, ਫਿਰ ਉਤਪੱਤੀ ਕਰਨ ਵਾਲਾ ਵੀ ਆਪ ਹੀ ਹੈ।
ਜੇਤ ਕੀਨ ਉਪਾਰਜਨਾ।
ਜਿੰਨੀ ਉਪਰਜਨ ਨਾਮ ਪੈਦਾ ਕਰਨ ਦਾ ਨਾਮ ਹੈ, ਜਿੰਨੀ ਸ੍ਰਿਸ਼ਟੀ ਮਹਾਰਾਜ ਆਪ ਨੂੰ ਪੈਦਾਇਸ਼ ਕੀਤੀ ਹੈ, ਉਤਪੰਨ ਕੀਤੀ ਹੋਈ ਹੈ,
ਪ੍ਰਭ ਦਾਨ ਦੇ ਦਾਤਾਰ।
ਉਹਨਾਂ ਨੂੰ ਹੇ ਦਾਤਾ ਜੀ ਆਪ ਦਾਤੇ ਹੋ। ਸਭਨਾਂ ਨੂੰ ਸੈਲ ਪੱਥਰ ਮੈਂ ਜਨ ਤੋਂ ਪਾਏ ਤਾਂ ਕਰ ਕਾਗੇ ਕਰ ਧਰਿਆ। ਉਹਨਾਂ ਨੂੰ ਦਾਨ ਆਪ ਹੀ ਦੇਣਾ ਕਰਦੇ ਹੋ, ਆਪ ਦਾਤੇ ਜੋ ਹੋ। ਕੇਵਲ ਕੱਲਾ ਦਾਤਾ ਨਾਮ ਨਹੀਂ, ਸਭ ਨੂੰ ਦਾਨ ਦਿੰਦੇ ਹੋ। ਜਾਨ ਕੋ ਦੇਤ, ਅਜਾਨ ਕੋ ਦੇਤ, ਜ਼ਮੀਨ ਕੋ ਦੇਤ, ਜਮਾਨ ਕੋ ਦੇ ਹੈ, ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁੰਦਰ ਸ੍ਰੀ ਪਦਮਾਵਤ ਲੈ ਹੈ।
ਹਰ ਸਰਨ ਆਇਓ ਦਾਸ ਤੇਰਾ,
ਹੇ ਹਰੀ, ਮੈਂ ਆਪ ਕਾ ਦਾਸ ਬਣ ਕੇ ਆਪ ਦੀ ਸ਼ਰਨ ਆਇਆ, ਬੇਨਤੀਆਂ ਕਰੀਏ।
ਪ੍ਰਭ ਊਚ ਅਗਮ ਮੁਰਾਰ।
ਹੇ ਪ੍ਰਭੂ, ਉੱਚੇ ਹੋ, ਤਿੰਨਾਂ ਗੁਣਾਂ ਤੋਂ ਅਤੀਤ ਹੋ ਆਪ, ਮਨ ਦੇ ਸੰਕਲਪਾਂ ਦੀ ਗਮਤਾ ਤੋਂ ਰਹਿਤ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ, ਮੁਰ ਆਦਿਕ ਦੈਂਤਾਂ ਦਾ ਨਾਸ਼ ਕਰਨ ਵਾਲੇ ਹੋ ਸਰਗੁਣ ਸਰੂਪ ਧਾਰ ਕੇ। ਮੋਹ ਆਦਿਕ ਜਿਹੜੇ ਮੁਰਦੈਂਤ ਹੈ, ਬਿਰਤੀ ਰੂੜ ਹੋ ਕੇ ਚੇਤਨਾ ਦਾ ਅਰੀਆਂ ਨਾਸ਼ ਕਰਨ ਵਾਲਾ ਹੈ।
ਕੱਢ ਲੇਹੁ ਭਉਜਲ ਬਿਖਮ ਤੇ,
ਹੇ ਮਹਾਰਾਜ, ਇਹ ਸੰਸਾਰ ਬੜਾ ਕਠਿਨ ਹੈ, ਇਹ ਸਮੁੰਦਰ ਦੀ ਨਿਆਈ ਹੈ। ਇਸ ਤੋਂ ਕਿਰਪਾ ਕਰਕੇ ਵਿਸ਼ੇ ਰੂਪ ਜਿਸ ਵਿੱਚ ਜਲ ਹੈ, ਕਾਮ ਕ੍ਰੋਧ ਮਾਗਰ ਮਾਛਾਂ ਨੇ, ਪੰਜਾਂ ਕੋਸਾਂ ਰੂਪੀ ਪਹਾੜੀਆਂ ਹਨ, ਇਹੋ ਜਿਹਾ ਕਠਿਨ ਇਹ ਸੰਸਾਰ ਹੈ, ਇਸ ਤੋਂ ਕੱਢ ਲਓ ਆਪ ਕਿਰਪਾ ਕਰਕੇ ਮੁਕਤ ਰੂਪੀ ਕਿਨਾਰੇ ਤੇ।
ਜਨ ਨਾਨਕ ਸਦ ਬਲਿਹਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਆਪ ਤੋਂ ਸੈਂਕੜੇ ਵਾਰੀ ਵਾਹਿਗੁਰੂ ਬਲਿਹਾਰ ਜਾਈਏ, ਕੁਰਬਾਨ ਜਾਈਏ ਆਪ ਤੋਂ।
ਮਾਲੀ ਗਉੜਾ ਮਹੱਲਾ ਪੰਜਵਾ। ਮਨ ਤਨ ਬਸ ਰਹੇ ਗੋਪਾਲ,
ਸਾਡੇ ਮਨ 'ਚ ਵੀ ਤਨ 'ਚ ਵੀ ਹੈ ਪ੍ਰਿਥਵੀ ਦੇ ਪਾਲਕ ਆਪ ਹੀ ਵਸ ਰਹੇ ਹੋ।
ਦੀਨ ਬਾਂਧਵ ਭਗਤ ਵਛਲ।
ਆਪ ਗਰੀਬਾਂ ਦੇ ਬਾਂਧਵ ਸੰਬੰਧੀ ਹੋ, ਭਗਤਾਂ ਦੇ ਵੱਛਲ ਪਿਆਰੇ ਹੋ, ਬਤਸਲ ਕਰਨ ਵਾਲੇ ਹੋ। ਵੱਛਲ ਸਾਧ ਸੰਗਤ ਜੀ ਸਾਰਸਵਤ ਵਿਆਕਰਨ ਵਿੱਚ ਪੱਕੇ ਪ੍ਰਯੋਗ ਦਾ ਨਾਮ ਹੈ। ਜਿਹੜਾ ਪਾਣਨੀ ਮੁਨੀ ਨੇ ਬਤਸਲ ਸ਼ਬਦ ਵਰਤਿਆ, ਇਹ ਕੱਚਾ ਪ੍ਰਯੋਗ ਹੈ। ਬੱਛਲ ਸ਼ਬਦ ਸਤਿਗੁਰੂ ਜੀ ਨੇ ਪੱਕਾ ਸਾਰਸਵਤ ਵਿਆਕਰਨ ਅਨੁਸਾਰ ਬੱਛਲ ਪਦ ਨੂੰ ਪੱਕਾ ਪ੍ਰਯੋਗ ਕਰਕੇ ਕਿਹਾ ਹੈ।
ਸਦਾ ਸਦਾ ਕਿਰਪਾਲ।
ਸਦਾ ਸਦਾ ਆਪ ਕਿਰਪਾਲੂ ਹੋ ਹੇ ਪਰਮੇਸ਼ਰ।
ਰਹਾਉ। ਆਦਿ ਅੰਤੇ ਮਧ ਤੂੰ ਹੈ।
ਸਾਰੇ ਜਗ ਦੇ ਆਦਿ ਵਿੱਚ ਵੀ ਤੂੰ ਹੈ, ਅੰਤ ਵਿੱਚ ਵੀ, ਆਦਿ ਵਿੱਚ ਵੀ ਅਧਿਸ਼ਟਾਨ ਸਰੂਪ ਹੈ, ਮੱਧ ਵਿੱਚ ਵਿਆਪਕ ਰੂਪ ਹੈ, ਅੰਤ ਵਿੱਚ ਸਿਧਾਂਤ ਰੂਪ ਤੂੰ ਆਪ ਹੀ ਹੈ।
ਪ੍ਰਭ ਬਿਨਾ ਨਹੀਂ ਕੋ, ਪ੍ਰਭ ਬਿਨਾ ਨਾਹੀ ਕੋਇ।
ਹੇ ਪ੍ਰਭੂ, ਆਪ ਤੋਂ ਬਿਨਾਂ ਨਹੀਂ ਹੈ ਕੋਈ ਵੀ ਸੰਸਾਰ ਵਿੱਚ।
ਪੂਰ ਰਹਿਆ ਸਗਲ ਮੰਡਲ।
ਸਾਰੇ ਮੰਡਲ ਸਮੂਹ 'ਚ, ਮੰਡਲ ਜਿੰਨੇ ਗੋਲਾਕਾਰ ਪਸਾਰਾ ਹੈ, ਸਾਰੇ 'ਚ ਆਪ ਹੀ ਪੂਰਨ ਹੋ ਰਿਹਾ ਹੈ।
ਏਕ ਸੁਆਮੀ ਸੋਏ।
ਇੱਕੋ ਹੀ ਸਾਰਿਆਂ ਦਾ ਮਾਲਕ ਹੈ, ਸਾਰਿਆਂ ਦੇ ਸੋਭਾ ਕਰਨੇ ਯੋਗ ਹੈ, ਲਾਇਕ ਹੈ ਮਹਾਰਾਜ। ਸਾਰਿਆਂ ਦੀ ਸੋਭਾ ਦੇ ਅੰਦਰ ਆਪ ਹੀ ਵਸਿਆ ਹੋਇਆ, ਸਾਰਿਆਂ ਨੂੰ ਆਪ ਦੀ ਸੋਏ ਖਬਰ ਦੇਣ ਵਾਲਾ ਵੀ ਆਪ ਹੈ।
ਕਰਨ ਹਰ ਜਸ ਨੇਤਰ ਦਰਸ਼ਨ।
ਐਸੀ ਕਿਰਪਾ ਕਰੋ ਮਹਾਰਾਜ, ਕੰਨਾਂ ਨਾਲ ਹਰੀ ਤੇਰਾ Kirtan ਦੀਆਂ ਧੁਨਾਂ ਸਾਡੇ ਕੰਨਾਂ 'ਚ ਪੈਂਦੀਆਂ ਰਹਿਣ, ਹਰੀ ਜਸ ਸੁਣਦੇ ਰਹੀਏ ਤੇ ਨੇਤਰਾਂ ਦੇ ਨਾਲ ਮਹਾਰਾਜ ਆਪਦੇ ਦਰਸ਼ਨ ਕਰਦੇ ਰਹੀਏ। ਐਸੀ ਕਿਰਪਾ ਕਰੋ। ਦੀਦ ਨੇ ਦੀਦਾਰ ਸਾਹਿਬ ਕਛ ਨਹੀਂ ਇਸਕਾ ਮੋਲ। ਇਹਨਾਂ ਦੀਦਿਆਂ ਨਾਲ ਜਿਹੜੇ ਆਪਦੇ ਦਰਸ਼ਨ ਕਰਨੇ ਬੇਕੀਮਤ ਤੇ ਨੇਤਰ ਹੋ ਜਾਂਦੇ ਹਨ।
ਰਸਨ ਹਰ ਗੁਣ ਗਾਉ।
ਅਤੇ ਰਸਨਾ ਨੂੰ ਰਸਾ ਰਸਾ ਕੇ ਜੇਬਾ ਕਰਕੇ ਹਰੀ ਆਪਦੇ ਗੁਣਾਂ ਨੂੰ ਗਾਉਣਾ ਕਰੀਏ।
ਬਲਿਹਾਰ ਜਾਏ ਸਦਾ ਨਾਨਕ।
ਬਲਿਹਾਰ ਕੁਰਬਾਨ ਜਾਈਏ ਸਦਾ ਵਾਸਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਗੁਰੂ ਅਰਜਨ ਸਾਹਿਬ ਫਰਮਾਉਂਦੇ ਹਨ, ਆਪ ਦਾ ਅੰਮ੍ਰਿਤ ਨਾਮ ਮਹਾਰਾਜ ਸਾਨੂੰ ਬਖਸ਼ੋ, Simran ਕਰਕੇ ਨਿਹਾਲ ਹੋਵੀਏ।
ਦੇਹੁ ਆਪਣਾ ਨਾਉ। ਮਾਲੀ ਗਉੜਾ ਬਾਣੀ ਭਗਤ ਨਾਮਦੇਵ ਜੀ ਕੀ।
ਆ ਦੋ ਸ਼ਬਦ ਹੈ ਜੀ, ਪੰਜ ਤਾਂ ਗਏ ਵੱਜ, ਇਹ ਕਰ ਲਈਏ ਰਾਗ ਪੂਰਾ ਹੋ ਜਾਏਗਾ। ਹਾਂਜੀ।